ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਸ਼ਹਿਰ ਦੀ ਗੱਲ ਕਰੀਏ ਤਾਂ ਵਪਾਰੀ ਭਰਾਵਾਂ ਵੱਲੋਂ ਸਮਾਣਾ ਸਿਟੀ ਵਿਖੇ ਕੁਝ ਕਿ ਵੀ ਸਾਡੇ ਤੋਂ ਕੁਝ ਕਿਸਾਨਾਂ ਨੇ ਆ ਕੇ ਸਾਡੀ ਦੁਕਾਨ ਦੇ ਉੱਤੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਨ੍ਹਾਂ ਦੇ ਰੋਸ ਦੇ ਵਜੋਂ ਵਪਾਰੀਆਂ ਨੇ ਅੱਜ ਸਮਾਣਾ ਸਿਟੀ ਦੇ ਵਿੱਚ ਪਹੁੰਚ ਕੇ ਰੋਸ ਮੁਜ਼ਾਹਰਾ ਵੀ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਵੀ ਦੁਬਾਰਾ ਜੇ ਸਾਡੇ ਤੇ ਦੁਕਾਨ ਤੇ, ਉਹਨਾਂ ਨੇ ਕਿਹਾ ਕਿ ਵੀ 27 ਤਰੀਕ ਨੂੰ ਆਉਣਗੇ, ਜੇ ਉਹ ਸਾਡੀ ਦੁਕਾਨ ਤੇ ਆਉਂਦੇ ਨੇ ਤਾਂ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਸਾਹਿਬ ਨੂੰ ਚਾਬੀਆਂ ਦੇਵਾਂਗੇ। ਦੇਖਦੇ ਹਾਂ ਕਿ ਹੁਣ ਵਪਾਰੀ ਔਰ ਕਿਸਾਨਾਂ ਦਾ ਨਹੁੰ ਮਾਸ ਦਾ ਰਿਸ਼ਤਾ, ਪਰ ਇਹ ਜੇ ਅੱਜ ਕੁਝ ਜਿਹੜਾ ਦੇਖਣ ਨੂੰ ਮਿਲਿਆ ਉਹ ਨਾ ਹੋਣ ਵਾਲੀ ਘਟਨਾ ਹੀ ਸੀ। ਹੁਣ ਅੱਗੇ ਦੇਖਦੇ ਰਹੋ ਕੀ ਬਣਦਾ ਹੈ ਮਾਹੌਲ ਤੇ ਕਿਸ ਕਰਵਟ ਬੈਠਦਾ, ਤੇ ਹੁਣ ਵਪਾਰੀ ਭਰਾਵਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ।
ਤੇਰੀ ਕੰਪਲੇਂਟ ਕਿਵੇਂ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਮਟਰ ਜਿਹੜਾ 60 ਦਿਨ ਲੈਂਦਾ ਹੈ। ਜਦਕਿ 60 ਦਿਨ ਕੋਈ ਮਟਰ ਨਹੀਂ ਲੈਂਦਾ ਸਰ।
ਕਿੰਨਾ ਬੀਜ ਲੈ ਕੇ?
ਮੇਰੇ ਤੋਂ ਬੀਜ ਲੈ ਗਿਆ ਸੀ 90 ਕਿਲੋ। 90 ਕਿਲੋ ਨਾਲ ਉਹਨੇ 4.5 ਕਿੱਲੇ ਬੀਜ ਤੇ ਨਵੇਂ ਤਕਨੀਕ ਨਾਲ। ਜਦਕਿ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇਕੱਲੇ ਨੂੰ ਬੀਜ ਨਹੀਂ ਦਿੱਤਾ, ਮੈਂ ਹੋਰ ਜ਼ਿਮੀਂਦਾਰਾਂ ਨੂੰ ਵੀ ਬੀਜ ਦਿੱਤਾ, ਆਪਾਂ ਜ਼ਿਮੀਂਦਾਰ ਉਰੇ ਬੁਲਾ ਲੈਣੇ ਆ, ਤੇਰੀ ਸੈਟੀਸਫਾਈ ਕਰਾ ਦੇਣਾ ਜਿਵੇਂ ਤੂੰ ਹੈਗਾ। ਜੇ ਮੇਰਾ ਕਸੂਰ ਹੋਇਆ ਤੁਸੀਂ ਜੋ ਮਰਜ਼ੀ ਮੇਰੇ ਤੋਂ ਹਰਜਾਨਾ ਪਾ ਦਿਓ।
ਜੀ।
ਨਾ ਨਾ ਨਾ, ਅਸੀਂ ਨਹੀਂ ਜਾਣਦੇ, ਅਸੀਂ ਤਾਂ ਤੈਨੂੰ ਜਾਣਦੇ ਹਾਂ, ਤੇਰੇ ਤੋਂ ਬੀਜ ਲੈ ਕੇ ਗਿਆ। ਗੁੰਡਾਗਰਦੀ ਸਵੇਰ ਦੀ ਮੇਰੀ ਦੁਕਾਨ ਤੇ ਚੱਲ ਰਹੀ ਹੈ ਜੀ।
ਨਹੀਂ, 90 ਕਿਲੋ ਨਾਲ ਕਿੰਨੇ ਜਾ ਸਕਦੀ ਹੈ?
4.5 1.5 ਕਿੱਲਾ ਬੀਜਿਆ ਜਾ ਸਕਦਾ ਜੀ।
1.5 ਕਿੱਲਾ ਬੀਜਿਆ ਜਾ ਸਕਦਾ, ਉਹਨੇ 4.5 ਕਿੱਲੇ।
4.5 ਕਿੱਲੇ ਬੀਜੇ ਨੇ ਨਵੀਂ ਤਕਨੀਕ ਨਾਲ।
ਜਿਹੜਾ ਤੁਹਾਡੇ ਤੋਂ ਬੀਜ ਲੈ ਕੇ ਗਿਆ ਸੀ।
ਹਾਂਜੀ।
ਜੀ।
ਬੀਜ ਘੱਟ ਪਾਇਆ।
ਬੀਜ ਘੱਟ ਪਾਇਆ ਹੋਇਆ।
ਆਪਣੀ ਤਕਨੀਕ ਦੇ ਨਾਲ ਉਹਨੇ ਜਿਹੜਾ ਬੀਜਿਆ, ਉਹਦੇ ਕਰਕੇ ਉਹਦਾ ਆਪਦਾ ਨੁਕਸਾਨ ਹੋਇਆ। ਜਦ ਕਿਸਾਨ ਯੂਨੀਅਨ ਵਾਲਿਆਂ ਨੂੰ ਲੈ ਕੇ ਇੱਥੇ ਆ ਗਿਆ।
ਪੁਲਿਸ ਨੂੰ ਕੋਈ ਲਿਖਤੀ ਸ਼ਿਕਾਇਤ ਦੇਈ ਹੈ?
ਸਵੇਰ ਦੀ ਲਿਖਾਈ।
ਤੁਸੀਂ ਹੁਣ ਇੱਥੇ ਪ੍ਰਸ਼ਾਸਨ ਚ ਆ ਕੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈ ਹੁਣ?
ਪ੍ਰਸ਼ਾਸਨ ਨੇ ਇਹ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਵੀ ਤੁਹਾਡੇ ਨਾਲ ਕੋਈ ਨਾਇਨਸਾਫੀ ਨਹੀਂ ਹੋਣ ਦਿਆਂਗੇ।
ਜੀ।
ਪਿਛਲੀ ਵਾਰ ਜਦ ਧਰਨਾ ਲਾਇਆ ਥਾ ਉਸ ਟਾਈਮ ਕੀ ਹੋਇਆ ਤੁਹਾਡੇ ਨਾਲ?
ਜੇ ਤੁਹਾਡੇ ਨਾਲ ਇਨਸਾਫ ਨਹੀਂ ਹੁੰਦਾ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਰਾ ਸਮਾਣਾ ਬੰਦ ਹੋਊਗਾ, ਸਾਰਾ ਵਪਾਰ ਮੰਡਲ ਇੱਕ ਹੈ।
ਵਪਾਰੀ ਏਕਤਾ ਜਿੰਦਾਬਾਦ! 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 ਵਪਾਰੀ ਏਕਤਾ।
ਸਾਰੇ ਸਮਾਣੇ ਜਲਦੀ ਸਾਰੇ 28 ਤਰੀਕ ਦੀ ਉਹ ਧਮਕੀ ਦੇ ਕੇ ਗਏ ਨੇ। ਉਹਦੇ ਜਵਾਬ ਦੇ ਵਿੱਚ ਸਮਾਣੇ ਦਾ ਜਿਹੜਾ ਵਪਾਰ ਮੰਡਲ ਹੈ ਸਾਰਾ ਸਾਡੇ ਨਾਲ ਖੜਾ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪ੍ਰਸ਼ਾਸਨ ਕਰ ਰੱਖਿਆ। ਹੁਣ ਅਸੀਂ 27 ਤਰੀਕ ਦੇ ਅਸੀਂ ਇਹਨਾਂ ਨੂੰ ਵੀ ਕਾਲ ਇਹਨਾਂ ਨੂੰ ਦੱਸਤਾ, ਦੇਖੋ ਜੇ ਕੋਈ ਅਵੀ ਨਵੀ ਹੁੰਦੀ ਹੈ, ਆਪਸੀ ਟਕਰਾਅ ਹੁੰਦਾ, ਉਹਦਾ ਜ਼ਿੰਮੇਵਾਰ ਜਿਹੜਾ ਹੈ ਪ੍ਰਸ਼ਾਸਨ ਆਪ ਹੋਊਗਾ।
ਅੱਜ ਇਹ ਜਿਹੜੇ ਭਾਈ ਸਾਹਿਬ ਹੈ, ਅੱਜ ਕੀ ਬੋਲੇ ਇਹਨਾਂ ਨੂੰ ਆ ਕੇ ਦੁਕਾਨ ਤੇ?
ਇਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਵੀ 4 ਲੱਖ ਰੁਪਈਆ ਤੁਹਾਨੂੰ ਦਿਓ, ਨਿਕਲੂਗਾ ਤਾਂ। ਇਹ ਵਪਾਰੀ ਹੈ ਕਿ 18,000 ਰੁਪਏ ਦਾ ਜੀ ਇਹਨੇ ਬੀਜ ਦਿੱਤਾ, ਉਹਨੇ ਆਪਣੀ ਤਕਨੀਕ ਨਾਲ ਗਲਤ ਵੇਚਤਾ ਤੇ ਇਹਦਾ ਕੀ ਕਸੂਰ ਹੈ? ਹੁਣ ਉਸ ਤੋਂ ਬਾਅਦ ਇਹ 4 ਲੱਖ ਰੁਪਏ ਕਿਵੇਂ ਦਊਗਾ? ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ 18,000 ਰੁਪਏ ਲਾਓ, 3 ਮਹੀਨੇ ਬਾਅਦ ਜਿਹੜਾ ਹੈ 4 ਲੱਖ ਰੁਪਇਆ ਹੋ ਜਾਂਦਾ।
ਆਪਾਂ ਬੰਸਲ ਸਾਹਿਬ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਤੁਸੀਂ ਅਬ ਸਿੱਖੇ ਤੇ
ਕਿਸਾਨ ਯੂਨੀਅਨ ਵਾਲੇ ਇਹਦੀ ਦੁਕਾਨ ਤੇ ਆਏ ਤੇ ਇਹਨੂੰ ਕਹਿੰਦੇ ਵੀ ਤੂੰ ਸਾਨੂੰ ਜਿਹੜਾ ਪੈਸਾ ਮੁਆਵਜ਼ਾ ਵਾ ਸਾਨੂੰ ਦੇ 4 ਲੱਖ ਰੁਪਈਆ।
ਕਿਸ ਚੀਜ਼ ਦਾ 4 ਲੱਖ ਰੁਪਏ?
ਮਟਰ AP3 60 kilo ਮਟਰ, 1.5 ਕਿੱਲੇ, 1 ਕਿੱਲੇ ਦਾ ਬੀਜ ਲੈ ਗਏ, 90 ਕਿਲੋ ਲੈ ਗਏ 1.5 ਕਿੱਲੇ ਦਾ।
1 ਕਿੱਲੇ, 1.5 ਕਿੱਲੇ ਦਾ।
ਕਿੱਲੇ ਦਾ ਬੀਜ ਲੈ ਗਏ।
ਜਦ ਕਿ ਬੀਜਿਆ ਕਿੰਨੇ ਕਿੱਲੇ?
ਬੀਜਿਆ ਦੀ ਉਹ 4 ਕਿੱਲੇ, 4.5 ਕਿੱਲੇ।
ਜੀ।
ਫਿਰ ਉਹ ਕਹਿੰਦੇ ਵੀ ਮਟਰ ਪੱਕਿਆ ਨਹੀਂ ਹੈਗਾ, ਮਟਰ ਛਿੱਦਾ ਰਹਿ ਗਿਆ, ਮੌਸਮ ਦੀ ਮਾਰ ਕਰਕੇ ਉਹ ਗਰਮੀ ਬਹੁਤ ਜ਼ਿਆਦਾ ਹੋ ਗਈ, ਉਹਦੇ ਕਰਕੇ ਹੋ ਗਿਆ ਤੇ ਮਟਰ ਦਾ ਬੀਜ ਵੀ ਪੂਰਾ ਨਹੀਂ ਪਾਇਆ, ਕੁਛ ਨਹੀਂ ਪਾਇਆ।
ਬੰਸਲ ਸਾਹਿਬ, ਤੁਸੀਂ ਲੰਬੇ ਅਰਸੇ ਤੋਂ ਕੰਮ ਕਰ ਰਹੇ ਹੋ ਵੀ।
ਕੱਲਾ ਕੱਲਾ ਬੰਦਾ ਏ, ਹੋਰ ਨਹੀਂ ਹੈ।
ਫਿਰ ਐਕਸ਼ਨ ਇਸ ਤਰ੍ਹਾਂ ਜਦ ਅਸੀਂ ਵਪਾਰੀ ਏਕਤਾ 'ਚ ਇਕੱਠੇ ਹੋਏ ਵੇ, ਸਾਡਾ ਕੋਈ ਵਿਗਾੜ ਨਹੀਂ ਸਕਦਾ ਕੁਛ।
ਇਹਨਾਂ ਦੀ ਹੈਬਿਟ ਬਣ ਚੁੱਕੀ ਕੌਸ਼ਲ ਸਾਹਿਬ।
ਪ੍ਰਸ਼ਾਸਨ ਸਾਡੇ ਨਾਲ ਹੈ, ਕੁਛ ਨਹੀਂ ਕੋਈ ਵਿਗਾੜ ਸਕਦਾ, ਚਾਹੇ ਕੁਛ ਵੀ ਹੈ, ਚਾਹੇ ਕਿਸਾਨ ਨਾਲ ਚਾਹੇ 10 ਇਕੱਠੇ ਹੋ ਗਿਆ ਵੀ ਜੇ 27 ਤਰੀਕ ਨੂੰ ਆਉਂਦੇ ਨੇ, ਅਸੀਂ ਬਾਜ਼ਾਰ ਬੰਦ ਕਰਾਂਗੇ, ਆਪਣੀ ਦੁਕਾਨਾਂ ਬੰਦ ਕਰਾਂਗੇ, ਚਾਬੀਆਂ ਅਸੀਂ ਨੂੰ ਦਵਾਂਗੇ ਜਾ ਕੇ, ਐਤਵਾਰ ਦੇ ਕੇ ਅਸੀਂ ਵੀ ਕਹਾਂਗੇ ਵੀ ਤੁਸੀਂ
ਤੁਸੀਂ ਹੁਣ ਕੀ ਅੱਜ ਤੁਸੀਂ ਕੀ
ਤੇ ਪ੍ਰਸ਼ਾਸਨ, ਸਿਟੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਹੈ ਹੁਣ ਅੱਜ?
ਦੁਕਾਨਾਂ। ਹਲੇ ਨੇ ਦਿੱਤਾ ਆਸ਼ਵਾਸਨ ਵੀ SHO ਸਾਹਿਬ ਆਉਣਗੇ, ਸੁਣ ਲਓ ਗੱਲ ਵੀ ਉਹਨਾਂ ਨੂੰ ਸਾਰੀ ਰਿਪੋਰਟ
ਯਾਨੀ ਜੋ ਮਾਮਲਾ ਸੀਗਾ, ਅੱਜ ਦੀ ਕਾਰਵਾਈ ਉਹਨਾਂ ਦੇ ਧਿਆਨ ਚ ਲਿਆਤੀ ਹੈ ਕਿਸੇ?
ਉਹਨਾਂ ਧਿਆਨ ਜਾ ਕੇ ਉਹਨਾਂ ਪਹਿਲ ਦਿੱਤੀ ਹੋਈ ਹੈ, ਉਹ ਕਹਿੰਦੇ ਵੀ ਉਹ ਆਣਗੇ, ਸੁਣ ਲਓ ਗੱਲ, ਉਸ ਤੋਂ ਬਾਅਦ ਕਾਰਵਾਈ।
ਰਿਟਰਨ ਮੈਂ ਦੇਤੀ ਇਹਨਾਂ ਨੂੰ?
ਹਾਂ, ਰਿਟਰਨ ਦੇ ਦਿੱਤੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਰਿੰਦਰ ਬੰਸਲ ਹੈ ਜੀ।
ਇਹਨਾਂ ਨੇ ਭਾਈ ਨੇ
ਬਾਂਸਲ ਜੀ, ਜਿਵੇਂ ਅੱਜ ਇਹ ਬਾਜ਼ਾਰ ਦੇ ਵਿੱਚ ਹੋਇਆ ਵਪਾਰੀ ਭਰਾਵਾਂ ਨਾਲ, ਕਿਵੇਂ ਦੇਖਦੇ ਹੋ ਇਹਨੂੰ?
ਅਸੀਂ ਬਿਲਕੁਲ ਗਲਤ ਤਰੀਕੇ ਨਾਲ ਦੇਖ ਰਹੇ ਹਾਂ ਜੀ। ਇਹਨਾਂ ਨੇ ਗੁੰਡਾਗਰਦੀ ਬਹੁਤ ਵਧਾ ਰੱਖੀ ਹੈ। ਇਹਨਾਂ ਨੇ 60 ਕਿਲੋ 90 ਕਿਲੋ ਬੀਜ ਲਿਜਾ ਕੇ 1.5 ਕਿੱਲੇ ਦਾ, 4 ਕਿੱਲੇ ਦੇ ਲਗਭਗ ਇਹਨਾਂ ਨੇ ਬੀਜ ਬੀਜਿਆ, 4 4.25 ਕਿੱਲੇ। ਜਦ ਬੀਜ ਇਹਨਾਂ ਨੇ ਘੱਟ ਪਾਇਆ, 22 ਕਿਲੋ ਕਿੱਲੇ ਦੇ ਹਿਸਾਬ ਨਾਲ ਪਾਇਆ, ਤਾਂ ਉਨੇ ਹੀ ਝਾੜ ਨਿਕਲੇਗਾ। ਫਿਰ ਮੌਸਮ ਦੇਖੋ ਕਿੰਨਾ ਗਰਮੀ ਹੋ ਰਹੀ ਹੈ, ਉਹਦੇ ਮੁਤਾਬਕ ਝਾੜ ਤਾਂ ਘੱਟ ਨਿਕਲਦਾ। ਇਹ ਕਹਿੰਦੇ ਤੁਹਾਡੇ ਗਲਤ ਕੀਤਾ, ਆਹ ਕੀਤਾ। ਆ ਕੇ ਦੁਕਾਨਦਾਰ ਨੂੰ, ਸ਼ਾਲੂ ਨੂੰ ਬਹੁਤ ਗਲਤ ਗੱਲਾਂ ਕਰੀਆਂ ਨੇ, ਬਹੁਤ ਕਹਿੰਦਾ ਨਹੀਂ ਮੈਂ ਕਹਿ ਰਿਹਾ ਮੂੰਹ ਨਹੀਂ, ਪਹਿਲਾਂ ਕਦੀ ਨਹੀਂ, ਕਦੀ ਮੈਂ ਇਹੋ ਜਿਹੀ ਕੋਈ ਗੱਲ ਹਾਂ, ਪਹਿਲੀ ਵਾਰੀ ਆਇਆ।
ਇਹ ਪਹਿਲਾਂ ਵੀ ਕਦੇ ਇਦਾਂ ਦਾ ਮਾਮਲਾ ਕੋਈ ਸਾਹਮਣੇ ਆਇਆ ਹੈ? ਇਹ ਅੱਜ ਪਹਿਲੀ ਵਾਰੀ ਆਇਆ ਹੈ।
ਵਪਾਰੀ ਕੀ ਫੈਸਲਾ ਕਰ ਰਹੇ ਹੈ ਅੱਜ?
ਵਪਾਰੀਆਂ ਵੱਲੋਂ ਕੀ ਫਿਰ ਅਗਲਾ ਸਟੈਪ ਚੱਕਿਆ ਗਿਆ?
ਸਾਡਾ ਸਟੈਪ ਇਹੀ ਹੈ ਜੀ, ਜੇ 27 ਤਰੀਕ ਨੂੰ ਉਹ ਕਹਿੰਦੇ ਵਾਰਨਿੰਗ ਦੇ ਕੇ ਵੀ 27 ਤਰੀਕ ਨੂੰ ਅਸੀਂ ਆਵਾਂਗੇ। ਜੇ 27 ਤਰੀਕ ਨੂੰ ਉਹ ਆਉਂਦੇ ਨੇ, ਪ੍ਰਸ਼ਾਸਨ ਨੇ ਕੋਈ ਗੱਲ ਨਹੀਂ, ਸਾਰਾ ਬਾਜ਼ਾਰ ਬੰਦ ਕਰਕੇ ਅਸੀਂ ਧਰਨਾ ਲਾ ਕੇ ਚਾਬੀਆਂ ਐਸਡੀਐਮ ਸਾਹਿਬ ਕੋਲ ਦਿਆਂਗੇ।
ਠੀਕ।
ਧੰਨਵਾਦ ਜੀ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰ ਏਕਤਾ ਜਿੰਦਾਬਾਦ, ਵਪਾਰ ਏਕਤਾ ਜਿੰਦਾਬਾਦ, ਵਪਾਰ ਏਕਤਾ
ਜਿੰਦਾਬਾਦ। ਸਮਾਣਾ ਵਪਾਰ ਮੰਡਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮਾਣਾ ਵਪਾਰ ਮੰਡਲ ਜਿੰਦਾਬਾਦ।
ਗੁੰਡਾਗਰਦੀ, ਗੁੰਡਾਗਰਦੀ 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 ਵਪਾਰ ਮੰਡਲ ਸਮਾਣਾ ਵਪਾਰ ਮੰਡਲ ਸਮਾਣਾ ਵਪਾਰ ਮੰਡਲ ਗੁੰਡਾਗਰਦੀ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹੀਂ ਚਲੇਗੀ। ਹੈਲੋ, ਬੰਦੇ ਇਹਦਾ ਕਿਹੜਾ ਲੋਨ ਮਾਫ ਹੋਊਗਾ? ਇਹਦਾ ਦੁਕਾਨ।
ਭਰਾ ਜੀ, ਤੁਹਾਡਾ ਨਾਮ?
ਸੰਜੀਵ ਕੁਮਾਰ।
ਸੰਜੀਵ ਕੁਮਾਰ ਜੀ, ਅੱਜ ਕੀ ਐਸਾ ਮਸਲਾ ਹੋਇਆ ਕਿ ਵੀ ਤੁਹਾਨੂੰ ਆਪਣੀਆਂ ਦੁਕਾਨਾਂ ਕਾਰੋਬਾਰ ਬੰਦ ਕਰਕੇ ਜਿਹੜਾ ਕਿ ਵੀ ਸਮਾਣਾ ਚੌਂਕੀ ਜਾ ਕੇ ਧਰਨੇ ਲਾਉਣ ਲਈ ਮਜਬੂਰ ਹੋਣਾ ਪਿਆ?
ਵੀਰ ਜੀ, ਇਹ ਮੇਰੇ ਤੋਂ ਬੀਜ ਲੈ ਗਏ AP3।
ਕੌਣ ਲੈ ਗਏ ਬੀਜ ਤੁਹਾਡੇ ਤੋਂ?
ਜੀ ਆ ਜ਼ਿਮੀਦਾਰ ਸੀ ਰੇਤਗੜ੍ਹ ਦਾ, ਮੇਰੇ ਕੋਲ ਕਹਿੰਦਾ ਐ ਕਰਕੇ ਤੇਰਾ ਮਟਰ AP3 ਨਹੀਂ ਹੈਗਾ। ਚਲੋ ਮੈਂ ਇਨਸਾਨੀਅਤ ਦੇ ਨਾਂ ਤੇ ਦੇਖ ਕੇ ਆਇਆ, ਮੈਂ ਕਿਹਾ ਵੀਰੇ ਮੈਂ
ਜੇ
ਪਾਲ ਜੀ, ਇਹ ਜਿਹੜੇ ਵਪਾਰੀ
ਤੇ ਕੀ ਮਸਲਾ ਸੀਗਾ ਜੀ ਇਹਨਾਂ ਦਾ ਜਿਹੜੇ ਅੱਜ ਇਹ
ਸੰਜੀਵ ਕੁਮਾਰ ਪੁੱਤਰ ਧਰਮਪਾਲ ਜਿਹੜਾ ਸੀਗਾ ਗੋਇਲ, ਕ੍ਰਿਸ਼ਨਾ ਬਸਤੀ, ਇਹਨਾਂ ਦੀ ਦੁਕਾਨ ਹੈ ਇੱਥੇ ਬੀਜਾਂ ਦੀ। ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ। ਇਹਨਾਂ ਦਾ ਆਪੇ ਡਿਸਪਿਊਟ ਹੋ ਗਿਆ ਸੀ। ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਇਹਨਾਂ ਨੇ ਇਹ ਵੀ ਕਿਹਾ ਵੀ ਜੇ 27 ਨੂੰ ਦੁਬਾਰਾ ਆਵਾਂਗੇ, ਅਸੀਂ ਬਾਜ਼ਾਰ ਚਾਬੀ ਬੰਦ ਕਰਾਂਗੇ।
ਨਹੀਂ, ਅਜੇ ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇਹ ਕਹਿ ਰਹੇ ਨੇ ਜ਼ਰੂਰ, ਪਰ ਸਾਡੇ ਕੋਲ ਗੱਲ ਐਵੇਂ ਸਾਹਮਣੇ ਨਹੀਂ ਆਈ।
ਤੇ ਕੁਝ ਵਪਾਰੀਆਂ ਨੇ ਇਹ ਕਿਹਾ ਕਿ ਵੀ ਉਹਨਾਂ ਦੀ ਦੁਕਾਨ ਤੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ।
ਨਹੀਂ ਨਹੀਂ, ਅਸੀਂ ਸਾਡੇ ਉੱਥੇ ਮੁਲਾਜ਼ਮ ਜਾ ਕੇ ਆਏ ਨੇ, ਪੂਰਨ ਸਿੰਘ ਤੇ ਸੋਮਨਾਥ ਗਏ ਸੀਗੇ, ਦੋਵੇਂ ਪੜਤਾਲ ਕਰਨ।
ਨਹੀਂ ਨਹੀਂ, ਵਪਾਰੀਆਂ ਦੀ ਦੁਕਾਨ ਤੇ ਕੋਈ ਆਏ ਸੀਗੇ, ਉਹਨਾਂ ਨੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ।
ਨਹੀਂ, ਆ ਬੀਜ ਕਰਕੇ ਇਹਨਾਂ ਦਾ ਹੋਇਆ। ਉਹ ਕਹਿੰਦੇ ਵੀ ਘੱਟ ਝਾੜ ਨਿਕਲਿਆ, ਵੀ ਝੱਟ ਲਗਾ। ਇਹ ਕਹਿੰਦੇ ਵੀ ਅਸੀਂ ਪੂਰਾ ਬੀਜ ਦਿੱਤਾ ਸੀ। ਇਹ।